ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb ਵੀਹ balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਮੈਂ ਖੜਾ ਆ ਜਿਹੜਾ ਮਹਿੰਦੀਪੁਰ ਵਾਲਾ ਰੋਡ ਆ ਨਾ, ਜਿਹੜਾ ਨਵਾਂ ਸ਼ਹਿਰ ਨੂੰ ਜਾਂਦਾ ਆ, ਜਿੱਥੇ ਅ, ਪੈਟਰੋਲ ਪੰਪ ਨਵਾਂ ਬਣਨ ਲੱਗਾ ਵਾ ਤੇ ਨਿਰੰਕਾਰੀਆਂ ਦੇ ਥੋੜ੍ਹਾ ਜਿਹਾ ਗਾਹਾਂ ਲੰਘ ਕੇ ਇੱਥੇ ਇੱਕ ਟੋਆ ਬਹੁਤ ਵੱਡਾ ਪਿਆ ਹੋਇਆ ਵਾ। ਪਹਿਲਾਂ ਵੀ ਚਲੋ ਠੀਕ ਕੀਤਾ ਸੀਗਾ, ਨਹੀਂ ਕੀਤਾ ਸੀ, ਇਹਦੇ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ ਟੋਆ ਐਡਾ ਵੱਡਾ ਪਿਆ ਹੋਇਆ ਵਾ ਨਾ, ਜੇ ਮੰਨ ਲਓ ਕੋਈ ਅਣਜਾਣ ਹੋਵੇ ਜਾਂ ਜਿਹਨੂੰ ਨਹੀਂ ਪਤਾ ਹੋਵੇ ਨਾ, ਇਹ ਟੋਏ ਦੇ ਵਿੱਚ ਵੱਜ ਕੇ ਕੋਈ ਨਾ ਕੋਈ ਕਿਸੇ ਦੀ ਜਾਨ ਜਾ ਸਕਦੀ ਆ। ਸੋ ਮੈਂ ਨਹੀਂ ਦੱਸਣਾ, ਤੁਸੀਂ ਆਪਣਾ ਆਪਣਾ ਜਵਾਬ ਦੱਸਣਾ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨ ਲੱਗਿਆ ਵੇ ਬਈ ਇਹ ਬਣਾਓ ਨਾ ਬਣਾਓ, ਆਪਣਾ ਆਪਾਂ ਕੌਣ ਹੁੰਦੇ ਇਹ ਗੱਲ ਕਹਿਣੇ ਵਾਲੇ? ਪਰ ਹਾਂ, ਅਸੀਂ ਲੋਕਾਂ ਦੀ ਆਵਾਜ਼ ਚੱਕਣ ਵਾਲੇ ਹੈਗੇ ਆ ਵੀ ਲੋਕ ਕੀ ਕਹਿੰਦੇ ਆ। ਠੀਕ ਆ ਜੀ। ਇਹ ਮੈਨੂੰ ਬਹੁਤ ਕੱਲ ਪਰਸੋਂ ਦੇ ਇੱਕ ਮੈਸੇਜ ਆਉਣ ਲੱਗੇ ਸੀ ਵੀ ਬਾਈ ਜੀ ਇਸ ਚੀਜ਼ ਬਾਰੇ ਦਿਖਾਲਿਆ ਜਾਵੇ ਵੀ ਕੋਈ ਅਣਜਾਣ ਬੰਦਾ ਜੇ ਇੱਧਰੋਂ ਕੋਈ ਲੰਘਦਾ ਤਾਂ ਉਹਦੇ ਨਾਲ ਕੋਈ ਹਾਦਸਾ ਹੋ ਐਡਾ ਵੱਡਾ ਹੋ ਸਕਦਾ। ਤੇ ਆਹ ਜਿਹੜਾ ਟੋਆ ਮੈਂ ਤੁਹਾਨੂੰ ਦਿਖਾ ਲੈਣ ਲੱਗਾ, ਇਹ ਬਹੁਤ ਜ਼ਿਆਦਾ ਖਤਰਨਾਕ ਆ। ਆਹ ਦੇਖੋ ਤੁਸੀਂ, ਗੱਡੀ ਵੀ ਲੰਘਦੀ ਦੇਖੀ ਹੋਣੀ। ਤੇ ਇਹ ਟੋਆ ਇਧਰੋਂ ਜਦੋਂ ਆਪਾਂ ਆਉਂਦੇ ਆ, ਹੁਣ ਮੰਨ ਲਓ ਸੜਕ ਹੈਗੀ ਸਿੰਗਲ ਰੋਡ, ਤੇ ਇਧਰੋਂ ਆਉਂਦੇ ਆ ਜਾਂ ਇਧਰੋਂ ਜਾਂਦੇ ਆ, ਕੋਈ ਨਾ ਕੋਈ ਮੰਨ ਲਓ ਕਿਸੇ ਨੇ ਮਜ਼ਦੂਰ ਨੇ ਕੋਈ ਆਪਣੀ ਦਿਹਾੜੀ ਕਰਕੇ ਆਣਾ ਤਾਂ ਇੱਥੋਂ ਲੰਘਣਾ, ਤਾਂ ਲਾਂਘੇ ਦੇ ਵਿੱਚ ਜੇ ਮੰਨ ਲਓ ਕੋਈ ਕਿਸੇ ਨੂੰ ਹਾਦਸਾ ਹੋ ਜਾਵੇ, ਕਿਸੇ ਦੀ ਜਾਨ ਚਲ ਜਾਵੇ, ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਮੈਂ ਤਾਂ ਇਹ ਪੁੱਛ ਰਿਹਾ ਬਸ। ਇਹ ਲੋਕਾਂ ਦਾ ਕਹਿਣਾ ਹੈ ਜੀ। ਦੇਖ ਲਓ ਤੁਹਾਡੇ ਸਾਹਮਣੇ ਆ, ਇਹ ਜਾਣੀ ਕਿ ਸੜਕ ਬਹੁਤ ਜ਼ਿਆਦਾ ਖਰਾਬ ਆ। ਤੇ ਇਹਦੇ ਬਾਰੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕੀ ਕਹਿਣਾ ਚਾਹੁੰਦੇ ਆ, ਇਹ ਤੁਹਾਨੂੰ ਅਸੀਂ ਪੁੱਛਣਾ ਚਾਹੁੰਦੇ ਆ। ਬਸ ਆਹ ਚੀਜ਼ ਆ। ਆਹ ਦੇਖੋ ਗੱਡੀ ਆਈ ਆ, ਆਹ ਗੱਡੀ ਉਹ ਵੱਜੀ ਉਹਦੇ ਟੋਏ 'ਚ, ਉਹਦੇ ਉਹ ਬੰਦੇ ਆਂਦੇ ਆ, ਦੇਖ ਲਓ ਤੁਹਾਡੇ ਸਾਹਮਣੇ ਆ, ਦੇਖੋ ਆਹ ਦੇਖੋ। ਮਤਲਬ ਮੇਰੇ ਕਹਿਣ ਦਾ ਮਤਲਬ ਤੁਸੀਂ ਦੱਸਣਾ ਇਹ ਕਮੈਂਟ ਬਾਕਸ ਵਿੱਚ ਵੀ ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਡੀ ਕੀ ਰਾਏ ਆ। ਸੋ ਜੁੜੇ ਰਹੋ pb ਵੀਹ balachaur ਦੇ ਚੈਨਲ ਨੂੰ, ਪਿਆਰ ਕਰਦੇ ਰਹੋ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਨਵੀਂ ਅਪਡੇਟ ਹੋਈ ਜ਼ਰੂਰ ਦਵਾਂਗੇ। ਧੰਨਵਾਦ।